ਸ੍ਰੀ ਗੁਰੂ ਰਾਮਦਾਸ ਲੋਕ ਭਲਾਈ ਸੋਸਾਇਟੀ ਵੱਲੋਂ ਹਫਤਾਵਾਰੀ ਕੀਰਤਨ ਸਮਾਗਮ ਦਾ ਆਯੋਜਨ ਸੋਲਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਸਰਦਾਰ ਗੁਰਭਗਵੰਤ ਸਿੰਘ ਜੀ ਦੇ ਗ੍ਰਹਿ ਗੋਲਡਨ ਕਲੋਨੀ ਲਾਰੈਂਸ ਰੋਡ ਵਿਖੇ ਕੀਤਾ ਗਿਆ। ਇਸ ਮੌਕੇ ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ ਅਤੇ ਅਮਰਜੀਤ ਪਸਰੀਚਾ ਵੀ ਮੌਜੂਦ ਸਨ।
ਜਿਨ ਕੋ ਮਿਲੇ ਪਿਆਰੇ ਸਦੂਤ ਮਿਲੇ ਜੋ ਹਰ ਮਨ ਪਾਏ।
ਜਨ ਨਾਨਕ ਸਤਿਗੁਰ ਭੇਟਿਆ ਹਰਿ ਨਾਮ ਦ੍ਰਿੜਾਇ। ਸ਼ਲੋਕ ਮਹਲਾ ਪਹਿਲਾ। ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਾਟ।
ਇਹ ਜਨਉ ਜੀ ਕਾ ਹੈ ਕਪਟ ਕਾਟ।
ਨਾਇ ਟੁਟੈ ਨਾ ਮਲ ਲਗੈ ਨਾਇ ਜਲੈ ਨ ਜਾਏ।
ਤਨ ਸਮਾਨ ਇਸਨਾਨ ਕਾ ਜੋ ਕਲ ਚੱਲੇ ਪਾਏ।
ਚੌਕੜ ਮੁੱਲ ਅਣਾਇਆ ਬਹਿ ਚੌਕੇ।